ਇੱਥੇ ਕੈਂਪ ਦੇ ਵਿੱਚ ਪਹੁੰਚੋਗੇ, ਕੀ ਟੈਸਟ ਕਰਵਾਉਣਾ ਇਸ ਤੁਸੀਂ?
ਮੈਨੂੰ ਨਾ ਜੀ ਥੋੜੀ ਪਿਛਲੇ ਕਈ ਸਾਲਾਂ ਤੋਂ ਮੈਨੂੰ ਸ਼ੂਗਰ ਦੀ ਪ੍ਰੋਬਲਮ ਸੀ, ਤਾਂ ਮੈਨੂੰ ਕਿਸੇ ਡਾਕਟਰ ਨੇ ਐਡਵਾਈਸ ਕੀਤਾ ਸੀ ਵੀ ਤੁਹਾਡਾ ਲਿਵਰ ਦਾ ਵੀ ਟੈਸਟ ਹੋਣਾ ਚਾਹੀਦਾ ਹੈ, ਕਿਉਂਕਿ ਫਾਈਬਰ ਸਕੈਨ ਕਰਾਉਣਾ ਚਾਹੀਦਾ ਤੁਹਾਨੂੰ।
ਠੀਕ ਹੈ ਜੀ।
ਤਾਂ ਮੈਨੂੰ ਇੱਥੇ ਕੈਂਪ ਬਾਰੇ ਜਾਣਕਾਰੀ ਹੋਈ, ਮੈਨੂੰ ਅਦਰਵਾਈਜ਼ ਬਠਿੰਡੇ ਜਾਣਾ ਪੈਣਾ ਸੀ।
ਠੀਕ ਹੈ ਜੀ।
ਤਾਂ ਮੈਂ ਨਜ਼ਦੀਕ ਹੋਣ ਕਰਕੇ ਫਿਰ ਉਹ ਫਾਈਬਰੋ ਸਕੈਨ ਕਰਾਉਣ ਆਇਆ ਸੀ।
ਠੀਕ ਹੈ ਜੀ। ਹੁਣ ਕਿਵੇਂ ਲੱਗਿਆ ਤੁਹਾਨੂੰ ਡਾਕਟਰ ਸਾਹਿਬ ਨਾਲ ਮਿਲ ਕੇ?
ਨਹੀਂ, ਮੈਨੂੰ ਬਹੁਤ ਵਧੀਆ ਲੱਗਿਆ ਜੀ। ਡਾਕਟਰ ਸਾਹਿਬ ਨੇ ਮੇਰੀ ਗੱਲ ਪੂਰੀ ਧਿਆਨ ਨਾਲ ਸੁਣੀ ਤੇ ਮੈਨੂੰ ਰਾਏ ਵੀ ਦਿੱਤੀ ਵੀ ਜੋ ਵੀ ਤੁਸੀਂ ਅੱਗੇ ਦਵਾਈ ਲੈਣੀ ਆ, ਉਹ ਦਵਾਈ ਮੈਨੂੰ ਲਿਖ ਕੇ ਦਿੱਤੀ।
ਕਿਵੇਂ ਲੱਗਦਾ ਕਿ ਇਹ ਆਪਣੇ ਇਲਾਕਾ ਵਾਸੀਆਂ ਵਾਸਤੇ ਬਹੁਤ ਵਧੀਆ?
ਬਹੁਤ ਵਧੀਆ ਜੀ, ਬਹੁਤ ਵਧੀਆ। ਬਹੁਤ ਲੋ- ਇੱਥੇ ਮੌੜ ਮੰਡੀ ਦੇ ਨੇੜੇ ਤੇੜੇ ਫਾਈਬਰੋ ਸਕੈਨ ਦੀ ਜਾਂ ਗੈਸਟਰੋ ਦਾ ਕੋਈ ਡਾਕਟਰ ਨਾ ਹੋਣ ਕਰਕੇ ਉਹਨਾਂ ਨੂੰ ਮਤਲਬ ਨੇੜੇ ਤੋਂ ਨੇੜੇ ਬਠਿੰਡੇ ਹੀ ਜਾਂਦੇ ਸੀ।
ਹੂੰ ਹਾਂਜੀ।
ਚਲੋ ਹੁਣ ਮਾਨਸਾ ਹੋ ਗਏ, ਅੱਧਾ ਰਸਤਾ ਰਹਿ ਜੂ।
ਹਾਂਜੀ ਹਾਂਜੀ ਬਹੁਤ ਜ਼ਿਆਦਾ ਫਾਇਦਾ ਹੋਇਆ ਨਾ ਮਰੀਜ਼ਾਂ ਨੂੰ।
ਇੱਥੇ ਵੀ ਜਾਣ ਲੱਗ ਜਾਣਗੇ ਡਾਕਟਰ। ਪੂਰਾ ਫਾਇਦਾ।
ਹਾਂਜੀ ਹਾਂਜੀ ਤੇ ਤੁਹਾਨੂੰ ਲੱਗਦਾ ਕਿ ਜਿਵੇਂ ਇਹ ਕੈਂਪ ਲੱਗਿਆਗਾ, ਥੋੜੇ ਥੋੜੇ ਸਮੇਂ ਬਾਅਦ ਇਹ ਜੇ ਕੈਂਪ ਫੇਰ ਵੀ ਲੱਗਣੇ ਚਾਹੀਦੇ?
ਬਿਲਕੁਲ ਲੱਗਣੇ ਚਾਹੀਦੇ।
ਜਿਹਦੇ ਨਾਲ ਆਮ ਲੋਕਾਂ ਨੂੰ ਫਾਇਦਾ ਹੋਵੇ।
ਬਹੁਤ ਜ਼ਿਆਦਾ, ਬਹੁਤ ਜ਼ਰੂਰੀ ਹੈ ਜੀ।
ਇਹ ਵੀ ਲੱਗਦਾ ਨਾ ਕਿ ਮਰੀਜ਼ਾਂ ਵਾਸਤੇ ਬਹੁਤ ਵਧੀਆ ਇਹ ਚੰਗਾ ਉਪਰਾਲਾ ਹੈ। ਜਿਵੇਂ ਦੇਖੋ, ਪੰਤਾਲੀ ਸੌ ਰੁਪਏ ਦਾ ਟੈਸਟ ਹੁੰਦਾ ਹੈ ਫਾਈਬਰੋਸਕੈਨ ਦਾ, ਤਾਂ ਇੱਥੇ ਸਿਰਫ ਪੰਜ ਸੌ ਰੁਪਏ ਦੇ ਵਿੱਚ ਹੋ ਰਿਹਾ ਹੈਗਾ।
ਹਾਂ ਹਾਂ ਬਿਲਕੁਲ ਜੀ, ਇਹ ਬਹੁਤ ਵੱਡੀ ਸੁਵਿਧਾ ਹੈ ਜੀ। ਇਸੇ ਕਰਕੇ ਨਹੀਂ ਬਹੁਤ ਲੋਕ ਮਤਲਬ ਉਹਦਾ ਟੈਸਟ ਨਹੀਂ ਕਰਾਉਂਦੇ, ਫਿਰ ਆਟੋਮੈਟਿਕਲੀ ਇਲਾਜ ਵੀ ਨਹੀਂ ਕਰਾਉਂਦੇ।